ਵੀਰ ਜੀ ਬਸ ਅਸੀਂ ਪੜ੍ਹਦੇ ਹੁੰਦੇ ਸੀ ਜੀ ਸਕੂਲ ਵੇਲੇ ਜੀ, ਸਕੂਲੋਂ ਆ ਕੇ ਬਸ ਭੱਜਣ ਵਗ ਜਾਂਦੇ ਸੀ ਜੀ, ਭਲਵਾਨੀ ਕਰਦੇ ਸੀ।
ਹੂੰ।
ਉਹਦੇ ਕਰਕੇ ਵੀ ਮਤਲਬ ਕਿ ਉਹ ਉੱਧਰ ਇਕੱਲੇ ਦੀ ਗਾਉਣ ਦਾ ਮਤਲਬ ਕਿ ਇਕੱਲੇ ਰਹਿ ਕੇ ਤੁਹਾਨੂੰ ਪਤਾ ਵਧੀਆ ਲੱਗਦਾ ਮਤਲਬ ਕਿ ਗਾਉਣਾ ਜੀ, ਉਹ ਉਵੇਂ ਉਵੇਂ ਸ਼ੌਂਕ ਪੈ ਗਿਆ ਜੀ ਬਸ।
ਹੂੰ। ਅੱਛਾ।
ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਵਾਲਿਓ, ਰਿਸ਼ਵਤਾਂ ਖਾ ਖਾ ਪੈਗ ਲਾਉਣ ਵਾਲਿਓ। ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਵਾਲਿਓ, ਰਿਸ਼ਵਤਾਂ ਖਾ ਖਾ ਪੈਗ ਲਾਉਣ ਵਾਲਿਓ। ਹੋ ਪੈਣਾ ਅੰਤ ਵੇਲੇ, ਪੈਣਾ ਦੁੱਖ ਵੇਲੇ, ਦੁੱਖ ਵੇਲੇ ਤੁਹਾਨੂੰ ਪਛਤਾਉਣਾ, ਕੀ ਕਰੋਗੇ ਅਮੀਰੀ ਐਸੀ ਨੂੰ? ਉਹ ਇਸ ਜੱਗ ਤੇ ਫੇਰ ਨਾ ਆਉਣਾ, ਕੀ ਕਰੋਗੇ ਅਮੀਰੀ ਐਸੀ ਨੂੰ?
ਪਰਿਵਾਰ 'ਚ ਪਹਿਲਾਂ ਕਿਸੇ ਨੂੰ ਸੀ ਇਹ?
ਨਾ ਜੀ ਵੀਰ ਜੀ, ਪਹਿ- ਪਹਿਲਾਂ ਮੈਨੂੰ ਇਹ ਹੋਇਆ ਜੀ।
ਹਾਂ। ਅੱਛਾ, ਪਰਿਵਾਰ 'ਚ ਪਹਿਲਾਂ ਕੋਈ ਗਾਉਣ ਵਾਲਾ ਹੈ ਹੈ ਨਹੀਂ ਸੀ ਇਦਾਂ ਕੁਛ?
ਨਾ ਜੀ। ਹੋ ਕਲਮਾਂ ਦਾ ਕਹਿੰਦੇ ਮੁੱਲ ਨਹੀਂ ਪੈਂਦਾ, ਪਤਾ ਲੱਗੇ ਜਦੋਂ ਪੜ੍ਹਦੇ ਹੋ। ਦੁਨੀਆਦਾਰੀ ਖੂੰਹਦੀ ਫਿਰਦੀ, ਪਤਾ ਲੱਗੇ ਜਦੋਂ ਅੜਦੇ ਹੋ। ਹੋ ਜਾਨ ਤਲੀ ਤੇ ਰੱਖ ਕੇ ਜਿਹੜੇ ਕੌਮ ਦੀ ਖਾਤਰ ਖੜ ਗਏ ਨੇ, ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ। ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ।
ਤੇ ਬਾਈ ਕਿੱਦਾਂ ਦੇ ਗਾਣੇ ਲਿਖੇ ਫਿਰ, ਕਿੰਨੇ ਟਾਈਮ ਤੋਂ ਲਿਖ ਰਹੇ ਹੋ?
ਵੀਰ ਜੀ ਮੈਂ ਗਾਣੇ ਲਿਖ ਰਿਹਾ ਜੀ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਲਿਖ ਰਿਹਾ ਜੀ, ਤੇ ਮੈਂ ਸਮਾਜਿਕ ਮੁੱਦਿਆਂ ਤੇ ਵੀ ਗ- ਗਾਣੇ ਲਿਖੇ ਨੇ ਜੀ, ਜਿਵੇਂ ਆਪਣੇ ਦਿੱਲੀ ਕਿਸਾਨ ਯੂਨੀਅਨ ਦੇ ਹੋਇਆ ਸੀ ਜੀ, ਆਪਣੇ ਐਸ ਵਾਈ ਐਲ ਦੇ ਮੁੱਦੇ ਤੇ ਗਾਣਾ ਵੀ ਲਿਖਿਆ ਹੋਇਆ ਜੀ ਮੇਰੇ ਲਵੇ, ਤੇ ਆਪਣੇ ਜਿਵੇਂ ਸਮਾਜਿਕ ਕੁਰੀਤੀਆਂ ਨੇ ਜੀ, ਬਾਕੀ ਆਪਾਂ ਜਿਵੇਂ ਆਮ ਸੱਭਿਆਚਾਰਕ ਗੀਤ ਨੇ ਜੀ ਉਵੇਂ ਵੀ ਲਿਖੇ।
ਹੂੰ। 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 ਅੱਛਾ। ਹੂੰ।
ਹੋ ਪਹਿਲਾਂ ਭਾਸ਼ਾ ਦਾ ਆਧਾਰ ਦੇ ਕੇ ਵੰਡਿਆ, ਤੇ ਹੁਣ ਪਾਣੀਆਂ ਦੇ ਮੁੱਦੇ ਨੂੰ ਬਣਾਈ ਫਿਰਦੀ। ਹੋ ਪਤਾ ਤੈਨੂੰ ਵੀ ਤਾਂ ਸਾਡੇ ਕੋਲ ਬੂੰਦ ਵੀ ਨਹੀਂ, ਹਰਿਆਣੇ ਨੂੰ ਕੋਈ ਚੱਕਰਾਂ 'ਚ ਪਾਈ ਫਿਰਦੀ। ਹੋ ਪਤਾ ਤੈਨੂੰ ਵੀ ਤਾਂ ਪਾਣੀ ਬਿਨ ਖੇਤੀ ਨਹੀਂ ਹੋਣੀ, ਤਾਂ ਹੀ ਦਿੱਲੀਏ ਤੂੰ ਚਾਲ ਜੀ ਚਲਾਈ ਫਿਰਦੀ। ਉਹ ਸੋਚ ਮਾੜੀ ਕਿਉਂ ਪੰਜਾਬ ਲਈ ਬਣਾਈ ਫਿਰਦੀ, ਹੋਵੇ ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ। ਉਹ ਸੋਚ ਸਾਡੇ ਲਈ ਕਿਉਂ ਮਾੜੀ ਤੂੰ ਬਣਾਈ ਫਿਰਦੀ, ਹੋਵੇ ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ, ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ। ਮੇਨ ਆਪਣਾ ਮੋ- ਲਿਖਣ ਦਾ ਮੋਟੀਵੇਸ਼ਨ ਇਹੀ ਹੁੰਦਾ ਜੀ ਵੀ ਆਪਾਂ ਨੇ ਕਦੇ ਵੀ ਜਿਹੜੀ ਆਪਣੇ ਸਮਾਜ ਦੇ ਵਿਰੁੱਧ ਗੱਲ ਹੁੰਦੀ ਆ ਉਹ ਆਪਾਂ ਕਦੇ ਕਰਨੀ ਨਹੀਂ ਹੈਗੀ ਜੀ, ਵੀ ਚੰਗੀ ਚੀਜ਼ ਦੇਣੀ ਆ ਸਮਾਜ ਨੂੰ।
ਹੂੰ। ਹੂੰ।
ਜਿਵੇਂ ਅੱਜ ਕੱਲ੍ਹ ਕਲਚਰ ਪ੍ਰਮੋਟ ਹੋ ਰਿਹਾ, ਕੋਈ ਅਸਲੇ ਤੇ ਲਾ ਲਓ ਜਾਂ ਕੋਈ ਨਸ਼ੇ ਪੱਤੇ ਤੇ ਗਾਉਂਦੇ ਨੇ ਗਾਣੇ, ਆਪਾਂ ਉਹ ਮਤਲਬ ਕਿ ਉਹ ਚੀਜ਼ ਸਿੱਖੇ ਨਹੀਂ ਹੋਏ। ਕਿਉਂ? ਕੋਈ ਵੀ ਮਾਂ ਬਾਪ ਆਪਦਾ ਬੱਚਾ ਪਾਲਦਾ, ਗਰੀਬੀ 'ਚ ਉੱਠ ਕੇ ਲਾ ਲਓ ਵੀ ਕੋਈ ਮਿਹਨਤ ਮਜ਼ਦੂਰੀ ਕਰਕੇ, ਆਪਾਂ ਉਹਨੂੰ ਗਲਤ ਗਾਈਡ ਕਰੀਏ ਤਾਂ ਅਗਲਾ ਮਾਂ ਬਾਪ ਨੂੰ। ਹੋ ਚੰਗੇ ਸਮੇਂ ਹੁਣ ਮੇਰੇ ਪਿੱਛੇ ਪਿੱਛੇ ਫਿਰਦੀ ਸੀ, ਮਾੜੇ ਸਮੇਂ ਦੇਖ ਮੈਨੂੰ ਦਿੱਤਾ ਛੱਡ ਸੀ। ਉਹ ਐਨ ਆਰ ਆਈ ਜੇ ਮੁੰਡੇ ਦੇ ਨੀ ਤੂੰ ਪਿੱਛੇ ਲੱਗ ਸੋਹਣੀਏ, ਉਹ ਸੱਚੇ ਪਿਆਰ ਵਾਲਾ ਵਹਿਮ ਮੇਰਾ ਦਿੱਤਾ ਕੱਢ ਸੀ। ਹੋ ਤੈਨੂੰ ਵੀ ਤਾਂ ਸਮੇਂ ਉਸ ਮੋੜ ਉੱਤੇ ਛੱਡਿਆ ਜਿੱਥੇ ਤੂੰ ਗਈ ਸੀ ਕਦੇ ਮੈਨੂੰ ਛੱਡਨੀ। ਹੁਣ ਮੇਰੇ ਉੱਤੇ ਝੂਠਾ ਜਿਹਾ ਜਤਾਉਂਦੀ ਫਿਰੇ ਹੱਕ, ਕਦੇ ਤੁਰ ਗਈ ਸੀ ਡਾਲਰਾਂ ਦੇ ਪਿੱਛੇ ਲੱਗਨੀ।
ਹੋ ਬੰਦੇ ਨਹੀਂ ਓ ਬਦਲੇ, ਹਾਂ ਬਦਲੇ ਨੇ ਰੁਤਬੇ, ਤੈਨੂੰ ਵੀ ਤਾਂ ਲਿਆ ਡਾਲਰਾਂ ਨੇ ਪੱਟ ਨੀ। ਉਹ ਛੱਡ ਕੇ ਪੰਜਾਬ ਤੂੰ ਕੈਨੇਡਾ ਭਾਵੇਂ ਵਸੀ, ਪਰ ਭੁੱਲਣਾ ਨਹੀਂ ਤੈਨੂੰ ਤੇਰੇ ਵਾਲਾ ਜੱਟ ਨੀ। ਬੰਦੇ ਨਹੀਂ ਓ ਬਦਲੇ, ਹਾਂ ਬਦਲੇ ਨੇ ਰੁਤਬੇ, ਤੈਨੂੰ ਤੈਨੂੰ ਵੀ ਤਾਂ ਲਿਆ ਡਾਲਰਾਂ ਨੇ ਪੱਟ ਨੀ। ਉਹ ਛੱਡ ਕੇ ਪੰਜਾਬ ਤੂੰ ਕੈਨੇਡਾ ਭਾਵੇਂ ਵਸੀ, ਪਰ ਭੁੱਲਣਾ ਨਹੀਂ ਤੈਨੂੰ ਤੇਰੇ ਵਾਲਾ ਜੱਟ ਨੀ। ਉਹ ਭੁੱਲਣਾ ਨਹੀਂ ਤੈਨੂੰ ਸਿੱਧਾ ਸਾਦਾ ਜੱਟ ਨੀ। ਹੋ ਰੁਤਬੇ ਤੇ ਨੋਟ ਰੱਬ ਆਪੇ ਵਾਧੂ ਦਿੰਦਾ, ਬੰਦਾ ਸੱਚੇ ਦਿਲੋਂ ਹੋਵੇ ਜੇ ਕਮਾਈ ਕਰਦਾ। ਹੋ ਪੈਸਿਆਂ ਦੇ ਲਈ ਇੱਥੇ ਗੈਰ ਬਣ ਤੁਰੇ ਸਦਾ, ਮਾੜਾ ਸਮਾਂ ਕਦੇ ਵੀ ਨਹੀਂ ਨਾਲ ਚੱਲਦਾ। ਉਹ ਸਮਾਂ ਚੇਤੇ ਕਰ ਹੁਣ ਪਛਤਾਉਂਦੀ ਹੰਨਣੇ, ਯਾਦ ਤੈਨੂੰ ਵੀ ਅਗੌਲ ਦੀ ਸਤਾਉਂਦੀ ਹੰਨਣੇ। ਦੱਸੀ ਮਨੀ ਤੋਂ ਬਗੈਰ ਤੇਰਾ ਕਿੱਦਾਂ ਸਰਦਾ। ਹੋ ਬੰਦੇ ਨਹੀਂ ਓ ਬਦਲੇ, ਹਾਂ ਬਦਲੇ ਨੇ ਰੁਤਬੇ, ਤੈਨੂੰ ਵੀ ਤਾਂ ਲਿਆ ਡਾਲਰਾਂ ਨੇ ਪੱਟ ਨੀ। ਛੱਡ ਕੇ ਪੰਜਾਬ ਤੂੰ ਕੈਨੇਡਾ ਭਾਵੇਂ ਵਸੀ, ਪਰ ਭੁੱਲਣਾ ਨਹੀਂ ਤੈਨੂੰ ਤੇਰੇ ਵਾਲਾ ਜੱਟ ਨੀ। ਨੀ ਭੁੱਲਣਾ ਨਹੀਂ ਤੈਨੂੰ ਸਿੱਧਾ ਸਾਦਾ ਜੱਟ ਨੀ। ਧੰਨਵਾਦ।
ਬਾਈ, ਅੱਜ ਦੇ ਸਿੰਗਰ ਕਹਿੰਦੇ ਜੀ ਜਨਤਾ ਸੁਣਦੀ ਓ ਇਹੀ ਆ, ਹੋਰ ਪਸੰਦ ਹੀ ਨਹੀਂ ਕਰਦੀ, ਕਹਿੰਦੇ ਚੱਲਦਾ ਹੀ ਨਹੀਂ। ਇਹ ਸਿੰਗਰਾਂ ਗੱਲ ਬਹੁਤ ਗੱਲ ਹੈ, ਸਾਡੀਆਂ ਵੀ ਇੰਟਰਵਿਊ ਹੋਈਆਂ ਨੇ, ਕਹਿੰਦੇ ਬਾਈ ਸਾਡਾ ਕੀ ਕਸੂਰ ਆ ਜਦੋਂ ਪਸੰਦ ਹੀ ਲੋਕਾਂ ਨੂੰ ਇਹ ਹੈ।
ਵੀਰ ਜੀ, ਲੋਕਾਂ ਨੂੰ ਤਾਂ ਆਪਾਂ ਮੰਨਦੇ ਆ ਵੀ ਪਸੰਦ ਇਹ ਆ ਜੀ, ਮਤਲਬ ਕਿ ਮੇਨ ਇਹ ਚੀਜ਼ ਆ ਵੀ ਆਪਾਂ ਉਹ ਕਰੀਏ ਨਾ ਵੀ ਜਿਹੜਾ ਨਾਲ ਆਪਾਂ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰੇ। ਜਿਹੜੇ ਅੱਜ ਕੱਲ ਦੇ ਗਾਣੇ ਨੇ ਚੱਲਦੇ ਵੀ ਮਹੀਨਾ ਦੋ ਮਹੀਨੇ ਨਹੀਂ। ਉਹ ਮਨੀ ਨੇ ਆਪਣੇ ਗੀਤਾਂ ਦੇ ਵਿੱਚ ਗੱਲਾਂ ਜੋ ਵੀ ਲਿਖੀਆਂ ਨੇ, ਸੁਣ ਕੇ ਜਾਗਣ ਦੀ ਲੋੜ ਐ ਕਮੀਆਂ ਜੋ ਵੀ ਦਿਸੀਆਂ ਨੇ। ਉਹ ਯਾਦ ਕਰਾਂ ਉਹਨਾਂ ਯੋਧਿਆਂ ਨੂੰ ਜੋ ਮਾਨਵਤਾ ਲਈ ਲੜ ਗਏ ਨੇ, ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ। ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਪੰਜਾਬੀ ਲੋਕ ਚੈਨਲ ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ Tiwana। ਇਸ ਦੁਨੀਆ ਤੇ ਜਦੋਂ ਇਨਸਾਨ ਆਉਂਦਾ ਹੈ ਤਾਂ ਪਰਮਾਤਮਾ ਕੁਦਰਤ ਉਸ ਨੂੰ ਕੋਈ ਨਾ ਕੋਈ ਗੁਣ, ਕੋਈ ਨਾ ਕੋਈ ਹੁਨਰ ਦੇ ਕੇ ਭੇਜਦੀ ਆ। ਉਹ ਹੁਨਰ ਇੱਕ ਗੱਲ ਆ ਦੁਨੀਆ ਦੇ ਸਾਹਮਣੇ ਆਵੇ ਜਾਂ ਕਿਸੇ ਕਾਰਨਾਂ ਦੇ ਕਾਰਨ ਲੁਕਿਆ ਰਹਿ ਜੇ, ਦਬਿਆ ਰਹਿ ਜੇ, ਉਹ ਵੱਖਰੀ ਗੱਲ ਆ, ਪਰ ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਆ। ਸੋ ਅਜਿਹੀ ਕਲਾ ਦਾ ਮਾਲਕ ਆ ਬਾਈ ਮਨੀ ਅਗੌਲ ਸਾਡੇ ਨਾਲ ਨੇ ਅੱਜ। ਬਹੁਤ ਵਧੀਆ ਲਿਖਦੇ ਤੇ ਗਾਉਂਦੇ ਨੇ। ਗਰੀਬੀ ਦੇ ਕਾਰਨ ਫੇਮਸ ਤਾਂ ਹਾਲੇ ਨਹੀਂ ਹੋਏ, ਪਰ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਬਾਈ ਦਾ ਨਾਮ ਆ ਜਿਹੜਾ ਚੰਗੇ ਸਿੰਗਰਾਂ ਦੇ ਵਿੱਚ ਆਵੇ। ਸੋ ਅੱਜ ਇਹਨਾਂ ਨਾਲ ਅਸੀਂ ਮੁਲਾਕਾਤ ਕਰਾਉਂਦੇ ਹਾਂ। ਮਨੀ ਬਾਈ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਚੜ੍ਹਦੀ ਕਲਾ ਬਾਈ?
ਹਾਂਜੀ ਵੀਰ ਜੀ।
ਅੱਛਾ, ਤੇ ਬਾਈ ਇਹ ਲਾਈਨ 'ਚ ਕਿੱਦਾਂ ਸ਼ੁਰੂ ਹੋਇਆ ਗਾਉਣ ਦਾ ਤੇ ਲਿਖਣ ਦਾ ਸ਼ੌਂਕ ਕਿੱਦਾਂ ਪਿਆ?
ਵੀਰ ਜੀ, ਬਸ ਅਸੀਂ ਪੜ੍ਹਦੇ ਹੁੰਦੇ ਸੀ ਜੀ ਸਕੂਲ ਵੇਲੇ ਜੀ।
ਹੂੰ।
ਸਕੂਲੋਂ ਆ ਕੇ ਬਸ ਭੱਜਣ ਵਗ ਜਾਂਦੇ ਸੀ ਜੀ, ਭਲਵਾਨੀ ਕਰਦੇ ਸੀ, ਉਹਦੇ ਕਰਕੇ ਵੀ ਮਤਲਬ ਕਿ ਉਹ ਉੱਧਰ ਇਕੱਲੇ ਦੀ ਗਾਉਣ ਦਾ, ਮਤਲਬ ਕਿ ਇਕੱਲੇ ਰਹਿ ਕੇ ਤੁਹਾਨੂੰ ਪਤਾ ਵਧੀਆ ਲੱਗਦਾ ਮਤਲਬ ਕਿ ਗਾਉਣਾ ਜੀ।
ਹੂੰ।
ਉਹ ਉਵੇਂ ਉਵੇਂ ਸ਼ੌਂਕ ਪੈ ਗਿਆ ਜੀ ਬਸ।
ਅੱਛਾ, ਪਰਿਵਾਰ 'ਚ ਪਹਿਲਾਂ ਕਿਸੇ ਨੂੰ ਸੀ ਇਹ?
ਨਾ ਜੀ ਵੀਰ ਜੀ।
ਹਾਂ।
ਪਹਿ- ਪਹਿਲਾਂ ਮੈਨੂੰ ਇਹ ਹੋਇਆ ਜੀ।
ਅੱਛਾ, ਪਰਿਵਾਰ 'ਚ ਪਹਿਲਾਂ ਕੋਈ ਗਾਉਣ ਵਾਲਾ ਹੈ ਹੈ ਨਹੀਂ ਸੀ ਇਦਾਂ ਕੁਛ?
ਨਾ ਜੀ, ਨਾ ਜੀ।
ਪਰਿਵਾਰ 'ਚ ਕੌਣ ਕੌਣ ਨੇ ਬਾਈ?
ਪਰਿਵਾਰ 'ਚ ਜੀ ਮੇਰੇ ਫਾਦਰ ਸਾਹਿਬ ਨੇ ਜੀ, ਮਦਰ ਸਾਹਿਬ ਨੇ ਜੀ, ਦੋ ਸਿਸਟਰ ਨੇ ਜੀ, ਉਹਨਾਂ ਦਾ ਮਤਲਬ ਕਿ ਮੈਰਿਡ ਹੋ ਗਈ ਜੀ।
ਹੂੰ। ਅੱਛਾ।
ਤੇ ਇੱਕ ਮੇਰੀ ਛੋਟੀ ਸਿਸਟਰ ਹੈ ਜੀ।
ਠੀਕ ਹੈ, ਤੇ ਡੈਡੀ ਕੀ ਕਰਦੇ ਨੇ?
ਡੈਡੀ ਜੀ ਮੇਰੇ ਹੁਣ ਫੈਕਟਰੀ 'ਚ ਲੱਗੇ ਹੋਏ ਨੇ ਜੀ।
ਹੂੰ। ਤੇ ਬਾਈ ਕਿੱਦਾਂ ਦੇ ਗਾਣੇ ਲਿਖੇ ਫਿਰ, ਕਿੰਨੇ ਟਾਈਮ ਤੋਂ ਲਿਖ ਰਹੇ ਹੋ?
ਵੀਰ ਜੀ ਮੈਂ ਗਾਣੇ ਲਿਖ ਰਿਹਾ ਜੀ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਲਿਖ ਰਿਹਾ ਜੀ।
ਹੂੰ।
ਤੇ ਮੈਂ ਸਮਾਜਿਕ ਮੁੱਦਿਆਂ ਤੇ ਵੀ ਗ- ਗਾਣੇ ਲਿਖੇ ਨੇ ਜੀ, ਜਿਵੇਂ ਆਪਣੇ ਦਿੱਲੀ ਕਿਸਾਨ ਯੂਨੀਅਨ ਦੇ ਹੋਇਆ ਸੀ ਜੀ, ਆਪਣੇ ਐਸ ਵਾਈ ਐਲ ਦੇ ਮੁੱਦੇ ਤੇ ਗਾਣਾ ਵੀ ਲਿਖਿਆ ਹੋਇਆ ਜੀ ਮੇਰੇ ਲਵੇ।
ਹੂੰ। ਹੂੰ, ਅੱਛਾ।
ਤੇ ਆਪਣੇ ਜਿਵੇਂ ਸਮਾਜਿਕ ਕੁਰੀਤੀਆਂ ਨੇ ਜੀ, ਬਾਕੀ ਆਪਾਂ ਜਿਵੇਂ ਆਮ ਸੱਭਿਆਚਾਰਕ ਗੀਤ ਨੇ ਜੀ, ਉਵੇਂ ਵੀ ਲਿਖਦੇ ਆ ਜੀ।
ਹੂੰ। ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਕਿਹੜਾ ਹੈ?
ਮੈਨੂੰ ਸਭ ਤੋਂ ਜ਼ਿਆਦਾ ਪਸੰਦ ਜੀ ਇੱਕ ਮਾਪਿਆਂ ਤੇ ਗਾ ਗੀਤ ਆ ਜੀ, ਜੇ ਜੇ- ਜਿਹੜਾ ਮੇਰਾ ਕਿ ਰਿਲੀਜ਼ ਹੋ ਚੁੱਕਿਆ, ਜੋ ਆਪਣਾ ਰਿੰਕੂ ਗੌਲੀਆ ਜੀ ਨੇ ਮੇਰਾ ਗਾਇਆ ਸੀ ਜੀ, ਮਤਲਬ ਕਿ ਉਹਨਾਂ ਨੇ ਵੀਡੀਓ ਸ਼ੂਟ ਹੋਈ ਸੀ, ਉਹਦਾ ਨਾਮ ਆ ਅਮੀਰੀ ਜੀ।
ਹੂੰ। ਹੂੰ,
ਵੀ ਜਿਵੇਂ ਆਪਾਂ ਅਮੀਰੀ ਦੇ ਪਿੱਛੇ ਭੱਜਦੇ ਰਹਿੰਦੇ ਆ, ਮਤਲਬ ਕਿ ਆਪਾਂ ਕਿਸੇ ਦੀ ਕਦਰ ਨਹੀਂ ਕਰਦੇ ਅੱਜ ਦਾ ਜ਼ਮਾਨੇ ਦੇ ਵਿੱਚ।
ਹੂੰ, ਹੂੰ,
ਜਿਹੜੀ ਗੱਲ ਆ ਵੀ ਆਪਾਂ ਨੂੰ ਬੰਦੇ ਦੀ ਤੇ ਸਮੇਂ ਦੀ ਕਦਰ ਕਰਨੀ ਚਾਹੀਦੀ ਆ, ਅਮ- ਅਮੀਰੀ ਤਾਂ ਮਿਲੇ ਜਾਂਦੀ ਆ।
ਹੂੰ, ਸਮੇਂ ਦੀ ਕਦਰ ਤੇ ਇਨਸਾਨ ਦੀ ਜਿਹੜਾ ਕਦਰ ਕਰਦਾ ਏ, ਉਹਨੂੰ ਸਭ ਕੁਝ ਮਿਲ ਜਾਂਦਾ ਇੱਥੇ।
ਹਾਂ- ਹਾਂ- ਹਾਂਜੀ, ਹਾਂਜੀ ਹਾਂਜੀ।
ਤੇ ਸੁਣਾਏਂਗੇ ਉਹ ਸਾਡੇ ਸਰੋਤਿਆਂ ਨੂੰ? ਜ਼ਰੂਰ।
ਸੁਣਾ ਦਿੰਦੇ ਹਾਂ ਜੀ।
ਜੀ।
ਦੇਖੋ ਜੀ। ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਵਾਲਿਓ, ਰਿਸ਼ਵਤਾਂ ਖਾ ਖਾ ਪੈਗ ਲਾਉਣ ਵਾਲਿਓ। ਹੋ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਵਾਲਿਓ, ਹੋ ਰਿਸ਼ਵਤਾਂ ਖਾ ਖਾ ਪੈਗ ਲਾਉਣ ਵਾਲਿਓ। ਹੋ ਪੈਣਾ ਅੰਤ ਵੇਲੇ, ਪੈਣਾ ਦੁੱਖ ਵੇਲੇ, ਦੁੱਖ ਵੇਲੇ ਸੋਨੂੰ ਪਛਤਾਉਣਾ, ਕੀ ਕਰੋਗੇ ਅਮੀਰੀ ਐਸੀ ਨੂੰ? ਓ ਇਸ ਜੱਗ ਤੇ ਫੇਰ ਨਾ ਆਉਣਾ, ਕੀ ਕਰੋਗੇ ਅਮੀਰੀ ਐਸੀ ਨੂੰ? ਓ ਇਸ ਜੱਗ ਤੇ ਫੇਰ ਨਾ ਆਉਣਾ, ਕੀ ਕਰੋਗੇ ਅਮੀਰੀ ਐਸੀ ਨੂੰ?
ਹੂੰ।
ਠੀਕ ਹੈ।
ਜੀ।
ਧੰਨਵਾਦ ਜੀ।
ਤੇ ਹੋਰ ਕਿਹੜੇ ਕਿਹੜੇ ਮੁੱਦਿਆਂ ਤੇ ਲਿਖੇ ਨੇ?
ਆਪਣਾ ਜਿਵੇਂ ਜੀ ਹੋ ਗਿਆ ਆਪਣਾ ਇੱਕ ਕਲਮ ਦੀ ਅਹਿਮੀਅਤ ਦੇ ਉੱਤੇ ਲਿਖਿਆ ਜੀ ਮੈਂ। ਮੇਨ ਗੱਲ ਆ।
ਹੂੰ, ਉਹਦੇ ਦੋ ਬੋਲ ਜ਼ਰੂਰ ਸੁਣਾਓ।
ਹਾਂਜੀ, ਕਹਿੰਦਾ ਹੋ ਕਲਮਾਂ ਦਾ ਕਹਿੰਦੇ ਮੁੱਲ ਨਹੀਂ ਪੈਂਦਾ, ਪਤਾ ਲੱਗੇ ਜਦੋਂ ਪੜ੍ਹਦੇ ਹੋ, ਦੁਨੀਆਦਾਰੀ ਖੂੰਹਦੀ ਫਿਰਦੀ, ਪਤਾ ਲੱਗੇ ਜਦੋਂ ਅੜਦੇ ਹੋ। ਹੋ ਜਾਨ ਤਲੀ ਤੇ ਰੱਖ ਕੇ ਜਿਹੜੇ ਕੌਮ ਦੀ ਖਾਤਰ ਖੜ ਗਏ ਨੇ, ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ, ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ। ਹੋ ਮਨੀ ਨੇ ਆਪਣੇ ਗੀਤਾਂ ਦੇ ਵਿੱਚ ਗੱਲਾਂ ਜੋ ਵੀ ਲਿਖੀਆਂ ਨੇ, ਸੁਣ ਕੇ ਜਾਗਣ ਦੀ ਲੋੜ ਐ ਕਮੀਆਂ ਜੋ ਵੀ ਦਿਸੀਆਂ ਨੇ। ਉਹ ਯਾਦ ਕਰਾਂ ਉਹਨਾਂ ਯੋਧਿਆਂ ਨੂੰ ਜੋ ਮਾਨਵਤਾ ਲਈ ਲੜ ਗਏ ਨੇ, ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ, ਦੱਸਣ ਦੀ ਨਹੀਂ ਲੋੜ ਉਹਨਾਂ ਇਤਿਹਾਸ ਉਹ ਵੀਰੋ ਬਣ ਗਏ ਨੇ।
ਬਾਈ, ਲਿਖਦੇ ਕਦੋਂ ਫਿਰ ਤੁਸੀਂ? ਕਿੱਦਾਂ ਮਨ 'ਚ ਕਿੱਦਾਂ ਆਉਂਦੇ ਨੇ ਵਿਚਾਰ ਇਹ ਜਿਹੜਾ ਲਿਖਦੇ ਹੋ?
ਬਾ ਵੀਰ ਜੀ, ਲਿਖਣ ਨੂੰ ਤਾਂ ਗਾਣਾ ਆਪਾਂ ਇੱਕ ਦਿਹਾੜੀ 'ਚ ਵੀ ਲਿਖ ਸਕਦੇ ਹਾਂ ਜੀ।
ਹੂੰ।
ਲਿਖਿਆ ਨਹੀਂ ਜਾਂਦਾ, ਤਿੰਨ ਦਿਨਾਂ 'ਚ ਵੀ ਨਹੀਂ ਲਿਖਿਆ ਜਾਂਦਾ ਜੀ।
ਅੱਛਾ।
ਮੇਨ ਆਪਣਾ ਮੋ ਲਿਖਣ ਦਾ ਮੋਟੀਵੇਸ਼ਨ ਇਹੀ ਹੁੰਦਾ ਜੀ ਵੀ ਆਪਾਂ ਨੇ ਕਦੇ ਵੀ ਜਿਹੜੀ ਆਪਣੇ ਸਮਾਜ ਦੇ ਵਿਰੁੱਧ ਗੱਲ ਹੁੰਦੀ ਆ, ਉਹ ਆਪਾਂ ਕਦੇ ਕਰਨੀ ਨਹੀਂ ਹੈਗੀ ਜੀ।
ਹੂੰ।
ਵੀ ਚੰਗੀ ਚੀਜ਼ ਦੇਣੀ ਆ ਸਮਾਜ ਨੂੰ।
ਹੂੰ।
ਜਿਵੇਂ ਅੱਜ ਕੱਲ੍ਹ ਕਲਚਰ ਪ੍ਰਮੋਟ ਹੋ ਰਿਹਾ, ਕੋਈ ਅਸਲੇ ਤੇ ਲਾ ਲਓ ਜਾਂ ਕੋਈ ਨਸ਼ੇ ਪੱਤੇ ਤੇ ਗਾਉਂਦੇ ਨੇ ਗਾਣੇ, ਆਪਾਂ ਉਹ ਮਤਲਬ ਕਿ ਉਹ ਚੀਜ਼ ਸਿੱਖੇ ਨਹੀਂ ਹੋਏ। ਕਿਉਂ? ਕੋਈ ਵੀ ਮਾਂ ਬਾਪ ਆਪਦਾ ਬੱਚਾ ਪਾਲਦਾ ਗਰੀਬੀ 'ਚ ਉੱਠ ਕੇ ਲਾ ਲਓ ਵੀ ਕੋਈ ਮਿਹਨਤ ਮਜ਼ਦੂਰੀ ਕਰਕੇ, ਆਪਾਂ ਉਹਨੂੰ ਗਲਤ ਗਾਈਡ ਕਰੀਏ ਤਾਂ ਅਗਲਾ ਮਾਂ ਬਾਪ ਨੂੰ ਬੋਲਦਾ।
ਪਰ ਬਾਈ, ਅੱਜ ਦੇ ਸਿੰਗਰ ਕਹਿੰਦੇ ਜੀ ਜਨਤਾ ਸੁਣਦੀ ਓ ਇਹੀ ਆ, ਹੋਰ ਪਸੰਦ ਹੀ ਨਹੀਂ ਕਰਦੀ, ਕਹਿੰਦੇ ਚੱਲਦਾ ਹੀ ਨਹੀਂ। ਜੇ ਸਿੰਗਰਾਂ ਗੱਲ ਬਹੁਤ ਗੱਲ ਹੈ, ਸਾਡੀਆਂ ਵੀ ਇੰਟਰਵਿਊ ਹੋਈਆਂ ਨੇ, ਕਹਿੰਦੇ ਬਾਈ ਸਾਡਾ ਕੀ ਕਸੂਰ ਆ ਜਦੋਂ ਪਸੰਦ ਹੀ ਲੋਕਾਂ ਨੂੰ ਇਹ ਹੈ।
ਹਾਂਜੀ ਵੀਰ ਜੀ, ਲੋਕਾਂ ਨੂੰ ਤਾਂ ਆਪਾਂ ਮੰਨਦੇ ਆ ਵੀ ਪਸੰਦ ਇਹ ਆ ਜੀ, ਮਤਲਬ ਕਿ ਮੇਨ ਇਹ ਚੀਜ਼ ਆ ਵੀ ਆਪਾਂ ਉਹ ਕਰੀਏ ਨਾ ਵੀ ਜਿਹੜਾ ਨਾਲ ਆਪਾਂ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰੇ।
ਹੂੰ। ਹੂੰ।
ਜਿਹੜੇ ਅੱਜ ਕੱਲ੍ਹ ਦੇ ਗਾਣੇ ਨੇ ਚੱਲਦੇ ਵੀ ਮਹੀਨਾ ਦੋ ਮਹੀਨੇ ਨਹੀਂ ਜੀ।
ਹੂੰ।
ਮੇਨ ਚੀਜ਼ ਤਾਂ ਇਹੀ ਆ ਵੀ ਆਪਾਂ ਉਹ ਗੱਲ ਕਰੋ ਵੀ ਜਿਹਦੇ ਵਿੱਚ ਕੋਈ ਲਾ ਲਓ ਕੋਈ ਲੌਜਿਕ ਹੋਵੇ ਜੀ।
ਹੂੰ।
ਬਿਨਾਂ ਲੌਜਿਕ ਤੋਂ ਆਪਾਂ ਹੁਣ ਕਹਿ ਦਿੰਦੇ ਆ ਜੀ ਮਤਲਬ ਕਿ ਵੀ ਆਪਾਂ ਗੱਡੀਆਂ ਚੱਕੀ ਫਿਰਦੇ ਆ, ਥਾਰਾਂ ਚੱਕੀ ਫਿਰਦੇ ਆ, ਤੇ ਮਤਲਬ ਕਿ ਜਦ ਆਪਾਂ ਮਤਲਬ ਕਿ ਬੰਦਾ ਰੀਅਲਟੀ 'ਚ ਦੇਖਦੇ ਆ, ਉਹਦਾ ਫਰਕ ਬਹੁਤ ਹੁੰਦਾ।
ਹੂੰ।
ਇਹ ਚੀਜ਼ ਦਾ ਫੈਕਟ ਹੈ ਜੀ।
ਗਾਣੇ ਕੋਈ ਸਿੰਗਰ ਨੂੰ ਦਿੱਤੇ ਵੀ ਨੇ, ਕਿਸੇ ਨੇ ਮੰਗੇ ਵੀ ਨੇ, ਕਿਸੇ ਨਾਲ ਗੱਲ ਹੋਈ ਆ ਵੀ ਮੈਂ ਗਾਣੇ ਲਿਖਦਾ?
ਨਹੀਂ ਵੀਰ ਜੀ, ਆ- ਆਪਾਂ ਨੇ ਕਿਸੇ ਨੂੰ ਗਾਣੇ ਨਹੀਂ ਦਿੱਤੇ ਜੀ।
ਕੀ ਮਨ ਚ ਕੀ ਆ ਵੀ ਆਪੇ ਗਾਉਣੇ ਨੇ?
ਹਾਂਜੀ ਵੀਰ ਜੀ, ਕਿਉਂ ਗੱਲ ਇਹ ਹੈ ਜੀ, ਮੈਨੂੰ ਵੀ ਬਹੁਤ ਮੈਂ ਕੋਸ਼ਿਸ਼ ਕੀਤੀ ਸੀ ਜ਼ਰੂਰ, ਪਰ ਕਹਿੰਦੇ ਵੀ ਇੱਥੇ ਰਾਈਟਰ ਦੀ ਕਦਰ ਨਹੀਂ ਪੈਂਦੀ ਹੈਗੀ।
ਹੂੰ। ਹੂੰ।
ਸਭ ਤੋਂ ਬੜੀ ਗੱਲ ਆ, ਕਿਉਂ ਇਹ ਆ ਜੀ, ਸਿੰਗਰ ਦੀ ਕਦਰ ਪੈ ਜਾਂਦੀ ਹੈ, ਡਾਇਰੈਕਟਰ ਦੀ ਕਦਰ ਪੈ ਜਾਂਦੀ ਹੈ, ਰਾਈਟਰ ਦੀ ਕਦਰ ਨਹੀਂ ਪੈਂਦੀ ਜੀ।
ਕਾਰਨ ਕੀ ਆ ਬਾਈ?
ਕਾਰਨ ਬਸ ਆਹੀ ਆ ਜੀ, ਮਤਲਬ ਕਿ ਵੀ ਗਾਣਾ ਲੈ ਲੈਂਦੇ ਨੇ ਬਾਅਦ ਦੇ ਵਿੱਚ। ਮੈਂ ਤਾਂ ਇੱਥੇ ਤੱਕ ਸੁਣਿਆ ਵੀ ਆਪਦਾ ਨਾਂ ਹੋਰ ਠੋਕ ਦਿੰਦੇ ਨੇ ਜੀ, ਮਤਲਬ ਕਿ ਗਾਣੇ ਦੇ ਵਿੱਚ ਵੀ ਹਾਂ, ਨਾਂ ਤੱਕ ਵੀ ਆਪਦਾ ਪਾ ਦਿੰਦੇ ਨੇ।
ਹੂੰ। ਨਾਂ ਤੱਕ ਵੀ ਆਪਣਾ ਪਾ ਲੈਂਦੇ ਨੇ।
ਇਸ ਕਰਕੇ ਮੇਰੇ ਮਨ ਦੇ ਵਿੱਚ ਇਹੀ ਆ ਵੀ ਭਾਵੇਂ ਅੱਜ ਕਰੀਏ, ਭਾਵੇਂ ਚਾਰ ਸਾਲ ਨੂੰ ਕਰੀਏ, ਵੀ ਖੁਦ ਕਰਾਂਗੇ ਜਿੰਨਾ ਵੀ ਹੋਊਗਾ, ਵੀ ਘੱਟ ਕਰ ਲਾਂਗੇ ਕੋਈ ਗੱਲ ਨਹੀਂ, ਵੀ ਆਪਾਂ ਖੁਦ ਕਰਨਾ ਜੀ, ਸੈਲਫ ਮਤਲਬ ਕਿ ਡਿਵ- ਉਹ ਹੋਣਾ ਜੀ ਆਪਦੇ ਤੇ।
ਹੂੰ। ਹੂੰ, ਸਟੈਂਡ ਆਪਣੇ ਪੈਰਾਂ ਤੇ ਹੋਣਾ ਜੀ।
ਹਾਂਜੀ, ਬਾਕੀ ਮਾਲਕ ਆ ਜੀ।
ਪਰਿਵਾਰ ਦਾ ਸਹਿਯੋਗ ਕਿੱਦਾਂ ਬਾਈ?
ਪਰਿਵਾਰ ਦਾ ਸਹਿਯੋਗ ਵੀਰ ਜੀ ਬਹੁਤ ਵਧੀਆ ਜੀ।
ਹੂੰ।
ਹੁਣ ਮੇਰੇ ਮਤਲਬ ਕਿ ਫਾਦਰ ਸਾਹਿਬ ਵੀ ਵਧੀਆ ਸਾਥ ਦੇ ਰਹੇ ਨੇ ਜੀ, ਮਤਲਬ ਕਿ ਮਤਲਬ ਕਿ ਬਾਕੀ ਤਾਂ ਦੇਖੋ ਖੁਦ ਬੰਦੇ ਨੂੰ ਆਪ ਮਿਹਨਤ ਕਰਨੀ ਪੈਂਦੀ ਹੈ ਜੀ, ਜਿਹੜੀ ਗੱਲ ਹੈ ਜੀ।
ਹੂੰ। ਜੀ, ਤੇ ਯਾਰ ਦੋਸਤਾਂ 'ਚ ਸਾਥ ਕਿੱਦਾਂ?
ਯਾਰ ਦੋਸਤ ਵਧੀਆ ਸਾਥ ਦੇ ਰਹੇ ਨੇ ਵੀਰ ਜੀ।
ਹੂੰ, ਠੀਕ ਹੈ। ਤੇ ਹੋਰ ਕੋਈ ਗਾਣਾ ਵਧੀਆ ਜਿਹੜਾ ਲਿਖਿਆ ਹੋਵੇ ਸਰੋਤਿਆਂ ਨੂੰ ਸੁਣਾਓ, ਜਿਹੜਾ ਮਨ ਨੂੰ ਲੱਗੇ।
ਸੋ
ਐਸ ਵਾਈ ਐਲ ਤੇ ਕਹਿ ਰਹੇ ਸੀ ਤੁਸੀਂ, ਉਹ ਜ਼ਰੂਰ।
ਹਾਂਜੀ, ਪਾਣੀਆਂ ਦੇ ਮੁੱਦੇ ਤੇ ਸੁਣਾ ਦਿੰਦੇ ਵੀਰ ਜੀ।
ਹਾਂ,
ਕਹਿੰਦਾ, ਹੋ ਪਹਿਲਾਂ ਭਾਸ਼ਾ ਦਾ ਆਧਾਰ ਦੇ ਕੇ ਵੰਡਿਆ ਤੇ ਹੁਣ ਪਾਣੀਆਂ ਦੇ ਮੁੱਦੇ ਨੂੰ ਬਣਾਈ ਫਿਰਦੀ। ਹੋ ਪਤਾ ਤੈਨੂੰ ਵੀ ਤਾਂ ਸਾਡੇ ਕੋਲ ਬੂੰਦ ਵੀ ਨਹੀਂ, ਹਰਿਆਣੇ ਨੂੰ ਕੋਈ ਚੱਕਰਾਂ 'ਚ ਪਾਈ ਫਿਰਦੀ। ਹੋ ਪਤਾ ਤੈਨੂੰ ਵੀ ਤਾਂ ਪਾਣੀ ਬਿਨ ਖੇਤੀ ਨਹੀਂ ਹੋਣੀ, ਤਾਂ ਹੀ ਦਿੱਲੀਏ ਤੂੰ ਚਾਲ ਜੀ ਚਲਾਈ ਫਿਰਦੀ। ਉਹ ਸੋਚ ਮਾੜੀ ਕਿਉਂ ਪੰਜਾਬ ਲਈ ਬਣਾਈ ਫਿਰਦੀ, ਹੋਵੇ ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ। ਉਹ ਸੋਚ ਸਾਡੇ ਲਈ ਕਿਉਂ ਮਾੜੀ ਤੂੰ ਬਣਾਈ ਫਿਰਦੀ, ਹੋਵੇ ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ, ਮਾਂ ਜੋ ਪਰਾਈ ਤੂੰ ਦਿਖਾਈ ਫਿਰਦੀ।
ਹੂੰ।
ਦੇਖੋ ਜੀ।
ਅਮ, ਇੱਕ ਇੱਕ ਪੈਰਾ ਜ਼ਿਆਦਾ ਪੂਰੇ ਨਹੀਂ ਜ਼ਿਆਦਾ।
ਹਾਂਜੀ ਵੀਰ ਜੀ, ਹੁਣ ਗਾਣੇ ਜ਼ਿਆਦਾ ਲਿਖੇ ਹੋਏ ਨੇ ਜੀ ਉਹਦੇ ਕਰਕੇ।
ਅੱਛਾ।
ਹਾਂਜੀ, ਇੱਕ ਮੇਰਾ ਸਭ ਤੋਂ ਜਿਹੜਾ ਮੇਰੇ ਦਿਲ ਦੇ ਨੇੜੇ ਆ ਗਾਣਾ, ਉਹ ਮੈਂ ਰੁਤਬਾ ਗਾਣਾ ਲਿਖਿਆ ਹੋਇਆ ਜੀ।
ਠੀਕ। ਅੱਛਾ।
ਰੁਤਬਾ, ਜਿਵੇਂ ਆਪਾਂ ਕਹਿੰਦੇ ਨੇ ਰੁਤਬਾ ਦੇਖ ਕੇ ਬੰਦੇ ਨਾਲ ਦੁਨੀਆ ਗੱਲ ਕਰਦੀ ਆ, ਉਹ ਉਹਦੇ ਵਿੱਚ ਮੈਂ ਇਹੀ ਦਿਖਾਇਆ ਗਿਆ ਜੀ ਵੀ ਬੰਦੇ ਬੰਦੇ ਨਹੀਂ ਬਦਲਦੇ ਹੁੰਦੇ, ਰੁਤਬੇ ਚੇਂਜ ਹੋ ਜਾਂਦੇ ਨੇ।
ਹੂੰ। ਹਾਂ। ਹੂੰ।
ਵੀ ਜਿਵੇਂ ਹੁਣ ਮੇਰਾ ਮਤਲਬ ਕਿ ਇਹਦੇ ਵਿੱਚ ਇੱਕ ਬਿਜ਼ਨਸਮੈਨ ਬੰਦੇ ਦੀ ਤੇ ਇੱਕ ਮਜ਼ਦੂਰ ਤੋਂ ਲੈ ਕੇ ਬਿਜ਼ਨਸਮੈਨ ਬੰਦੇ ਦੀ ਸਟੋਰੀ ਹੈ ਜੀ ਇਹਦੇ ਵਿੱਚ।
ਅੱਛਾ।
ਇਹ ਮੈਂ ਤੁਹਾਨੂੰ ਸੁਣਾ ਦਿੰਦਾ ਜੀ ਹੁਣ।
ਹੂੰ, ਇਹ ਜ਼ਰੂਰ ਸੁਣਾਓ।
ਹੋ ਚੰਗੇ ਸਮੇਂ ਹੁਣ ਮੇਰੇ ਪਿੱਛੇ ਪਿੱਛੇ ਫਿਰਦੀ ਸੀ, ਮਾੜੇ ਸਮੇਂ ਦੇਖ ਮੈਨੂੰ ਦਿੱਤਾ ਛੱਡ ਸੀ। ਉਹ ਐਨ ਆਰ ਆਈ ਜੇ ਮੁੰਡੇ ਦੇ ਨੀ ਤੂੰ ਪਿੱਛੇ ਲੱਗ ਸੋਹਣੀਏ, ਉਹ ਸੱਚੇ ਪਿਆਰ ਵਾਲਾ ਵਹਿਮ ਮੇਰਾ ਦਿੱਤਾ ਕੱਢ ਸੀ। ਹੋ ਤੈਨੂੰ ਵੀ ਤਾਂ ਸਮੇਂ ਉਸ ਮੋੜ ਉੱਤੇ ਛੱਡਿਆ ਜਿੱਥੇ ਤੂੰ ਗਈ ਸੀ ਕਦੇ ਮੈਨੂੰ ਛੱਡਨੀ। ਹੁਣ ਮੇਰੇ ਉੱਤੇ ਝੂਠਾ ਜਿਹਾ ਜਤਾਉਂਦੀ ਫਿਰੇ ਹੱਕ, ਕਦੇ ਤੁਰ ਗਈ ਸੀ ਡਾਲਰਾਂ ਦੇ ਪਿੱਛੇ ਲੱਗਨੀ। ਹੋ ਬੰਦੇ ਨਹੀਂਓ ਬਦਲੇ, ਹਾਂ ਬਦਲੇ ਨੇ ਰੁਤਬੇ, ਤੈਨੂੰ ਵੀ ਤਾਂ ਲਿਆ ਡਾਲਰਾਂ ਨੇ ਪੱਟਨੀ। ਉਹ ਛੱਡ ਕੇ ਪੰਜਾਬ ਤੂੰ ਕੈਨੇਡਾ ਭਾਵੇਂ ਵਸੀ, ਪਰ ਭੁੱਲਣਾ ਨਹੀਂ ਤੈਨੂੰ ਤੇਰੇ ਵਾਲਾ ਜੱਟ ਨੀ। ਬੰਦੇ ਨਹੀਂਓ ਬਦਲੇ, ਹਾਂ ਬਦਲੇ ਨੇ ਰੁਤਬੇ, ਤੈਨੂੰ ਤੈਨੂੰ ਵੀ ਤਾਂ ਲਿਆ ਡਾਲਰਾਂ ਨੇ ਪੱਟਨੀ। ਉਹ ਛੱਡ ਕੇ ਪੰਜਾਬ ਤੂੰ ਕੈਨੇਡਾ ਭਾਵੇਂ ਵਸੀ, ਪਰ ਭੁੱਲਣਾ ਨਹੀਂ ਤੈਨੂੰ ਤੇਰੇ ਵਾਲਾ ਜੱਟ ਨੀ। ਹੋ ਭੁੱਲਣਾ ਨਹੀਂ ਤੈਨੂੰ ਸਿੱਧਾ ਸਾਦਾ ਜੱਟ ਨੀ। ਹੋ ਰੁਤਬੇ ਤੇ ਨੋਟ ਰੱਬ ਆਪੇ ਵਾਧੂ ਦਿੰਦਾ, ਬੰਦਾ ਸੱਚੇ ਦਿਲੋਂ ਹੋਵੇ ਜੇ ਕਮਾਈ ਕਰਦਾ। ਹੋ ਪੈਸਿਆਂ ਦੇ ਲਈ ਇੱਥੇ ਗੈਰ ਬਣ ਤੁਰੇ ਸਦਾ, ਮਾੜਾ ਸਮਾਂ ਕਦੇ ਵੀ ਨਹੀਂ ਨਾਲ ਚੱਲਦਾ। ਉਹ ਸਮਾਂ ਚੇਤੇ ਕਰ ਹੁਣ ਪਛਤਾਉਂਦੀ ਹਾਨਣੇ, ਯਾਦ ਤੈਨੂੰ ਵੀ ਅਗੌਲ ਦੀ ਸਤਾਉਂਦੀ ਹਾਨਣੇ। ਦੱਸੀ ਮਨੀ ਤੋਂ ਬਗੈਰ ਤੇਰਾ ਕਿੱਦਾਂ ਸਰਦਾ। ਹੋ ਬੰਦੇ ਨਹੀਂਓ ਬਦਲੇ, ਹਾਂ ਬਦਲੇ ਨੇ ਰੁਤਬੇ, ਤੈਨੂੰ ਵੀ ਤਾਂ ਲਿਆ ਡਾਲਰਾਂ ਨੇ ਪੱਟਨੀ। ਛੱਡ ਕੇ ਪੰਜਾਬ ਤੂੰ ਕੈਨੇਡਾ ਭਾਵੇਂ ਵਸੀ, ਪਰ ਭੁੱਲਣਾ ਨਹੀਂ ਤੈਨੂੰ ਤੇਰੇ ਵਾਲਾ ਜੱਟ ਨੀ, ਨੀ ਭੁੱਲਣਾ ਨਹੀਂ ਤੈਨੂੰ ਸਿੱਧਾ ਸਾਦਾ ਜੱਟ ਨੀ। ਧੰਨਵਾਦ ਜੀ।
ਹੂੰ, ਬਹੁਤ ਸੋਹਣਾ ਬਾਈ, ਬਹੁਤ ਵਧੀਆ ਲਿਖਿਆ ਤੇ ਗਾ ਵੀ ਬਹੁਤ ਸੋਹਣਾ ਰਹੇ ਹੋ ਤੁਸੀਂ।
ਹਾਂਜੀ।
ਤੇ ਬਾਈ ਸਹਿਯੋਗ ਜੇ ਕੋਈ ਸਾਥੀ ਦੇਣਾ ਚਾਹੁੰਦਾ ਹੋਵੇ, ਵੀਡੀਓ ਦੇਖੇ, ਕੀ ਕਿੱਦਾਂ ਦਾ ਸਹਿਯੋਗ ਚਾਹੀਦਾ ਤੁਹਾਨੂੰ ਜੇ ਅੱਗੇ ਆ ਜੇ ਜਿਹੜੀ ਹੁਨਰ ਆ ਤੁਹਾਡੇ ਵਿੱਚ ਉਹਨੂੰ ਤਰਾਸ ਕੇ ਅੱਗੇ ਲੈ ਕੇ ਆਉਣਾ ਹੋਵੇ, ਸਹਿਯੋਗ ਕਿੱਦਾਂ ਦਾ ਚਾਹੀਦਾ, ਕੀ ਅਪੀਲ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ।
ਜੇ ਕੋਈ ਮਿੱਤਰ ਪਿਆਰਾ ਤੁਹਾਨੂੰ ਸਹਿਯੋਗ ਕਰੇ, ਕੋਈ ਟੇਪ ਕਰਾਉਣੀ ਆ, ਕਿੱਦਾਂ ਦਾ ਕੀ?
ਵੀਰ ਜੀ ਦੇਖੋ, ਜੋ ਵੀ ਕਰ ਸਕਦਾ ਕੋਈ ਭੈਣ ਭਾਈ ਕਰ, ਆਪਾਂ ਆ- ਆਪਾਂ ਮਤਲਬ ਕਿ ਜਿਵੇਂ ਵੀ ਗੱਲ ਹੋਊ ਆਪਾਂ ਸਹਿਮਤ ਆ ਜੀ।
ਹੂੰ ਹੂੰ
ਮਤਲਬ ਕਿ ਜਿਵੇਂ ਕੋਈ ਮਿਊਜ਼ਿਕ ਮਿਊਜ਼ਿਕ ਦੇ ਵਿੱਚ ਕੋਈ ਹੈਲਪ ਹੋ ਜਾਵੇ ਜੀ।
ਹਾਂ
ਮੇਨ ਗੱਲ ਇਹ ਇਹੀ ਹੁੰਦੀ ਹੈ ਮਤਲਬ ਕਿ।
ਹੂੰ ਹੂੰ ਜੀ, ਤੇ ਤੁਹਾਡਾ ਨੰਬਰ ਕਿੰਨਾ ਹੈ, ਕੰਟੈਕਟ ਨੰਬਰ?
ਮੇਰਾ ਨੰਬਰ ਹੈਗਾ ਵੀਰ ਜੀ ਨੱਬੇ ਪੰਜ ਸੌ ਬਾਹਠ ਜੀ ਤਰਾਨਵੇਂ ਅੱਠ ਸੌ ਇਕਾਨਵੇਂ ਜੀ।
ਹੂੰ ਨੱਬੇ ਪੰਜ ਸੌ ਬਾਹਠ ਤਰਾਨਵੇਂ ਅੱਠ ਸੌ ਇਕਾਨਵੇਂ।
ਪੰਜ ਸੌ ਬਾਹਠ ਜੀ ਤਰਾਨਵੇਂ ਅੱਠ ਸੌ ਇਕਾਨਵੇਂ ਜੀ। ਹਾਂਜੀ।
ਠੀਕ ਹੈ ਬਾਈ, ਅਗੌਲ ਪਿੰਡ ਹੈ?
ਅਗੌਲ ਪਿੰਡ ਹੈ ਜੀ।
ਨਾਭੇ ਚ ਪੈਂਦਾ ਹੈ?
ਹਾਂਜੀ, ਹਲਕਾ ਨਾਭਾ ਜੀ।
ਜੀ ਜੀ। ਤੇ ਬਾਈ ਕਿੰਨੇ ਕੁ ਗਾਣੇ ਲਿਖੇ ਪਏ ਨੇ ਹੁਣ ਤੁਸੀਂ?
ਵੀਰ ਜੀ ਆਪਾਂ ਜ਼ਿਆਦਾ ਤਾਂ ਨਹੀਂ ਕਹਿੰਦੇ, ਚਲੋ ਤੀਹ ਪੈਂਤੀ ਤਾਂ ਮੰਨ ਕੇ ਚੱਲੋ ਜੀ।
ਹੂੰ, ਲਿਖੇ ਵੀ ਨੇ ਗਾਣੇ।
ਹਾਂਜੀ, ਆਪਾਂ ਚਲੋ ਐਂ ਲਿਖੇ ਤਾਂ ਵੱਧ ਹੋਏ ਨੇ, ਪਰ ਆਪਾਂ ਜ਼ਿਆਦਾ ਨਹੀਂ ਕਹਿੰਦੇ ਹੈਗੇ।
ਫਿਰ ਕਿਹੜੇ ਟਾਈਮ ਲਿਖਦੇ ਹੋ ਤੁਸੀਂ? ਕੋਈ ਫਿਕਸ ਸਮਾਂ ਹੈ ਬੈਠ ਕੇ ਉਹ ਟਾਈਮ ਲਿਖਦੇ ਹੋ ਜਾਂ ਕਿੱਦਾਂ?
ਹਾਂਜੀ, ਇਹਦੇ ਵਿੱਚ ਆਪਾਂ ਦਾ ਮਤਲਬ ਕਿ ਵੀਰ ਜੀ ਜਦ ਵੀ ਵਿਹਲ ਮਿਲਦੀ ਹੈ ਜੀ, ਮਤਲਬ ਕਿ ਆਪਾਂ ਜਦੇ ਬਹਿ ਕੇ ਲਿਖ ਲੈਂਦੇ।
ਹੂੰ
ਇਹਦੇ ਵਿੱਚ ਕੋਈ ਫਿਕਸ ਫਿਕਸ?
ਤੁਸੀਂ ਵੀ ਕੋਈ ਕੰਮਕਾਰ ਕਰਦੇ ਹੋ ਹੁਣ?
ਹਾਂਜੀ।
ਕੰਮਕਾਰ ਤੂੰ ਤੁਸੀਂ ਵੀ ਕਰਦੇ ਹੋ ਕਿ ਫਾਦਰ ਸਾਹਿਬ ਇਹ?
ਨਹੀਂ ਵੀਰ ਜੀ, ਮੈਂ ਹੁਣ ਇੱਧਰ ਮਿਊਜ਼ਿਕ ਕਿੰਨੀ ਵੀ ਆਈ, ਬਾਕੀ ਆਪਣਾ ਇੱਧਰ ਦਲਿਤ ਸਮਾਜ ਸੇਵਾ ਸੰਗਠਨ ਦੇ ਵਿੱਚ ਆਈ, ਆਪਾਂ ਸੇਵਾ ਕਰਦੇ ਹਾਂ ਜੀ ਮਤਲਬ ਕਿ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ। ਜਦੋਂ ਸਮਾਂ ਮਿਲਦਾ ਉਦੋਂ ਲਿਖ ਲੈਂਦੇ ਹੋ ਬੈਠ ਕੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ ਮਿਲ ਕੇ, ਧੰਨਵਾਦ ਸਮਾਂ ਦੇਣ ਦੇ ਲਈ।
ਧੰਨਵਾਦ ਜੀ।
ਸੋ ਸਰੋਤਿਆਂ ਨੂੰ ਅਪੀਲ ਕਰਾਂਗੇ ਕਿ ਜ਼ਰੂਰ ਅਜਿਹੇ ਵੀਰਾਂ ਦਾ ਸਾਥ ਦਿੱਤਾ ਜਾਵੇ ਜਿਹੜੇ ਅੱਗੇ ਆ ਕੇ ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ, ਕਿਉਂਕਿ ਚੰਗਾ ਲਿਖਦੇ ਤੇ ਚੰਗਾ ਗਾਉਂਦੇ ਨੇ। ਅਜਿਹੇ ਵੀਰਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਹੈ। ਸੋ ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।